ਲੁਧਿਆਣਾ ਵੈਸਟ ਤੋਂ ਚੋਣ ਲੜ ਰਹੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਉਮੀਦਵਾਰ ਜਿਹੜੇ ਹੈਗੇ ਆ, ਉਹ ਦੇਖ ਸਕਦੇ ਹੋ ਤੁਸੀਂ ਪੁਲਿਸ ਨਾਲ ਕਿਵੇਂ ਝੜਪ ਹੋ ਰਹੀ ਹੈ ਉਹਨਾਂ ਦੀ। ਇਸ ਵੇਲੇ ਲੁਧਿਆਣੇ ਤੋਂ ਇੱਕ ਖਬਰ ਨਿਕਲ ਕੇ ਆ ਰਹੀ ਹੈ, ਭਾਰਤ ਭੂਸ਼ਣ ਆਸ਼ੂ ਪੁਲਿਸ ਨਾਲ ਭਿੜਿਆ। ਤੁਸੀਂ ਦੇਖ ਸਕਦੇ ਹੋ ਥੱਲੇ ਕਿਵੇਂ ਸ਼ੈਤਾਨੀ ਕੌਣ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਖੁਦ ਬੋਲਦੀਆਂ। ਪੁਲਿਸ ਉਸ ਨੂੰ ਚੱਕ ਰਹੀ ਆ ਤੇ ਉਹ ਲੱਤਾਂ ਮਾਰ-ਮਾਰ ਕੇ ਉਸ ਨੂੰ ਪਿੱਛੇ ਹਟਾ ਰਿਹਾ ਹੈਗਾ ਆ। ਚਾਰ ਪੰਜ ਜਣਿਆਂ ਦੀ ਬਾਤ ਨਹੀਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ, ਕੁੰਡੀਆਂ ਦੇ ਸਿੰਗ ਫਸ ਗਏ ਪੰਜਾਬ ਪੁਲਿਸ ਤੇ ਭਾਰਤ ਭੂਸ਼ਣ ਆਸ਼ੂ ਜਿਹੜਾ ਹੈਗਾ ਆ, ਤੁਸੀਂ ਦੇਖ ਸਕਦੇ ਹੋ ਪੁਲਿਸ ਨੂੰ ਧੱਕੇ ਵੀ ਮਾਰੇ ਗਏ ਆ। ਸੋ ਕੋਈ ਵਜ੍ਹਾ ਜ਼ਰੂਰ ਹੋਏਗੀ ਜਿਹੜਾ ਭਾਰਤ ਭੂਸ਼ਣ ਆਸ਼ੂ ਨੂੰ ਪੁਲਿਸ ਲੈਣ ਆਈ ਹੈ। ਬਹੁਤ ਤਰ੍ਹਾਂ ਦੇ ਕੇਸਾਂ ਦੇ ਵਿੱਚ ਵੀ ਇਹ ਭਾਰਤ ਭੂਸ਼ਣ ਆਸ਼ੂ ਜਿਹੜਾ ਹੈਗਾ ਆ, ਇਹ ਕੁਝ ਕੇਸਾਂ ਦੇ ਵਿੱਚ ਜ਼ਮਾਨਤ ਤੇ ਆ ਤੇ ਇੱਕ ਨਵਾਂ ਕੇਸ ਜਿਹੜਾ ਹੈਗਾ ਆ ਭਾਰਤ ਭੂਸ਼ਣ ਆਸ਼ੂ ਤੇ ਇੱਕ ਸਕੂਲ ਦੀ ਜਿਹੜੀ ਹੈਗੀ ਆ ਉਹ ਜ਼ਮੀਨ ਆ, ਉਸ ਤੇ ਕਬਜ਼ਾ ਜਿਹੜਾ ਕਰਨ ਦਾ ਇਲਜ਼ਾਮ ਲਗਾਇਆ ਸੀ। ਸੋ ਪਤਾ ਨਹੀਂ ਹੈਗਾ ਕਿਸ ਕੇਸ ਆ, ਤਫਤੀਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਤਾ ਕਰਨ ਦੀ ਕੋਸ਼ਿਸ਼ ਹੈ। ਜਲਦੀ ਹੀ ਤੁਹਾਨੂੰ ਵੱਡੀ ਇਨਫੋਰਮੇਸ਼ਨ ਦੇਵਾਂਗੇ ਕਿ ਭਾਰਤ ਭੂਸ਼ਣ ਆਸ਼ੂ ਨਾਲ ਇਸ ਤਰ੍ਹਾਂ ਕਿਉਂ ਹੋਇਆ।